ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਬਾਈ ਠੀਕ ਠਾਕ ਹੋ ਨਾ ਸਾਰੇ? ਤੇ ਅੱਜ ਵਾਲਾ ਜਿਹੜਾ ਬਲੌਗ ਹੈ ਬਹੁਤ ਘੈਂਟ ਬਲੌਗ ਹੈ, ਜਰੂਰ ਦੇਖਿਓ ਐਂਡ ਤੱਕ। ਸਾਰਿਆਂ ਦੇ ਕੰਮ ਦੀ ਚੀਜ਼ ਹੈ। ਆਪਾਂ ਮੱਕੀ ਖਾਈ ਜਾਂਦੇ ਆ ਤੇ ਆਪਣੇ ਵਾਲੇ ਮੱਕੀ ਦਾ ਅਚਾਰ ਪਾਈ ਜਾਂਦੇ ਆ। ਠੀਕ ਹੈ, ਬਹੁਤ ਦਿਨਾਂ ਤੋਂ ਕਰੀ ਜਾਂਦਾ ਸੀ ਅਚਾਰ ਪਾਉਣਾ, ਅਚਾਰ ਪਾਉਣਾ, ਅਚਾਰ ਪਾਉਣਾ, ਅੱਜ ਉਹ ਦਿਨ ਆ ਗਿਆ ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਜਾ ਕੇ, ਤੇ ਐਂਡ ਤੱਕ ਜਰੂਰ ਦੇਖਿਓ, ਬਹੁਤ ਘੈਂਟ ਬਣੂਗਾ ਇਹ ਬਲੌਗ। ਆਪਾਂ ਚੱਲਦੇ ਆ ਉਹਨਾਂ ਕੋਲ, ਖੇਤ ਵੀ ਜਾਂਦੇ ਆ ਤੇ ਦੇਖਦੇ ਆ ਵੀ ਕਿੰਨੇ ਕੁ ਬੰਦੇ ਆ ਤੇ ਕੀ ਹਿਸਾਬ ਕਿਤਾਬ ਆ। ਠੀਕ ਹੈ ਜੀ, ਓਕੇ, ਮਿਲਦੇ ਆ।
ਤੇ ਚਾਰ ਕਿਹੜਾ ਪਿੱਛੇ ਫੇਰ ਟਾਇਰ ਪਿੱਛੇ
ਆਹ ਦੇਖੋ ਬਾਈ, ਲਤੜੀ ਜਾਂਦੇ ਨੇ। ਠੀਕ ਹੈ, ਨੱਕ ਤੁਸੀਂ ਕਰੋ ਚੈੱਕ, ਲੱਗਿਆ ਪਿਆ ਆਪਣਾ ਸਿੰਬਲ ਬਾਈ। ਦੇਖੋ, ਤੁਹਾਨੂੰ ਰੰਗ ਜਾਂ ਹੋਰ ਹਿਸਾਬ ਦਾ ਤਾਂ ਨੀ ਲੱਗਦਾ ਮੱਕ ਦਾ, ਮੈਂ ਤੁਹਾਨੂੰ ਉੱਥੇ ਕੋਲੇ ਜਾ ਕੇ ਦਿਖਾਉਣਾ ਖੜ ਜਾਓ। ਤੇ ਹੁਣ ਇਹਨਾਂ ਤੋਂ ਬਾਅਦ ਲੱਗੂਗੀ ਮਸ਼ੀਨ ਆ ਇਹਨਾਂ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖ ਲਓ, ਸਵੇਰੇ ਇਹਨਾਂ ਦੇ ਆ ਗਈ ਸੀ ਗਿਆਰਾਂ ਵਜੇ ਮਸ਼ੀਨ ਤੇ ਹੁਣ ਟਾਈਮ ਹੋ ਗਿਆ ਚਾਰ ਕੁ ਵਜੇ ਦਾ। ਹੁਣ ਲੱਗੂਗੀ ਦੂਜੇ ਘਰ ਦੇ, ਉੱਥੇ ਮੈਂ ਤੁਹਾਨੂੰ ਸਾਰਾ ਦਿਖਾਉਂ ਖੇਤ ਖੁੱਤ ਜਾ ਕੇ। ਐ ਵਧੀਆ ਪੂਰਾ ਘੈਂਟ ਕੰਮ ਆ। ਇਹਦੀ ਲੱਤੜ ਕਰੀ ਜਾਂਦੇ ਆ, ਤੜਕੇ ਦੇ ਲੱਗੇ ਪਏ ਨੇ, ਹਜੇ ਤਾਂ ਹੋਰ ਟਾਈਮ ਲੱਗੂ, ਹਜੇ ਦੋ ਟਰਾਲੀਆਂ ਹੋਰ ਆਉਣੀਆਂ ਨੇ ਇੱਥੇ। ਬਾਕੀ ਫਿਰ ਮੈਂ ਦੂਜਾ ਵੀ ਜਾ ਕੇ ਦਿਖਾਉਂ ਤੁਹਾਨੂੰ ਉੱਥੇ ਉੱਥੇ ਤੇ ਬਣੇ ਰਹੋ ਐਂਡ ਤੱਕ, ਬਲੌਗ ਜ਼ਰੂਰ ਦੇਖਿਓ, ਬਹੁਤ ਵਧੀਆ ਬਲੌਗ ਬਣੂਗਾ। ਤੇ ਆਹ ਦੇਖੋ, ਆਹ ਦੇਖ, ਐਂ ਛਾਲਾਂ ਮਰਵਾਉਂਦਾ ਇਹ ਤਾਂ। ਇੱਧਰ ਬੈਠੇ ਉੱਧਰ ਤੇ ਉਹ 'ਚ ਪਾਣੀ, ਉਹ ਤੇਲ ਪਾਈ ਜਾਂਦੇ ਨੇ। ਆਹ ਦੇਖੋ, ਲੱਤੜ ਤਾਂ ਪੂਰੀ ਵਧੀਆ ਹੁੰਦੀ ਆ। ਲੋ ਬਾਈ, ਸਾਡੇ ਪਿੰਡ ਦੀ ਆਣ ਬਾਣ ਸ਼ਾਨ ਲਕਸ਼ਮਣ ਹੀਰਾ ਟਰਾਲੀ ਲੈ ਕੇ ਪੁੱਜ ਚੁੱਕਿਆ ਵੀਰਿਓ। ਟਰਾਲੀ ਦਾ ਪਰ ਇਹ ਅੱਧੀ ਹੈ, ਪਰ ਲਿਆ ਹੈ। ਉਹ ਦੇਖੋ, ਤੇ ਕਰੋ ਚੈੱਕ ਮੁੰਡੇ।
ਏ ਏ ਅੱਛ ਲੋ ਬਾਈ,
ਨੱਕ ਦਿਖਾ ਦੇ, ਉੱਥੇ ਆਇਆ
ਮੱਕ ਮੱਕ ਦਾ ਦੇਖ,
ਢੇਰੀ ਵੀ ਦਿਖਾ ਦੇ।
ਮੱਕ ਦਾ ਉੱਥੇ ਦਿਖਾਦਾ ਮੈਂ ਜਾ ਕੇ। ਲਓ ਬਾਈ ਦੇਖੋ, ਚਲੋ ਚੈੱਕ। ਹੁਣ ਮੈਂ ਤੁਹਾਨੂੰ ਖੇਤ ਜਾ ਕੇ ਦਿਖਾਉਂ। ਲਓ ਬਾਈ, ਇਹਨਾਂ ਦਾ ਪੈ ਗਿਆ ਮੱਕ ਤੇ ਹੁਣ ਆਪਾਂ ਪਹੁੰਚ ਗਏ ਦੂਜਿਆਂ ਦੇ, ਆਪਣੇ ਵਾਲਿਆਂ ਦੇ।
ਤੈਨੂੰ ਪੁੱਛਿਆ ਮੈਂ ਕਿਹਾ
ਇਹਨਾਂ ਦੀ ਤਿਆਰੀ ਆ ਹੁਣ, ਟਰਾਲੀ ਪਾਈ ਜਾਂਦੇ ਆ ਮਗਰੀ ਤੇ ਗੇੜਾ ਜਿਹਾ ਲਾਉਣਗੇ, ਜਿਹੜਾ ਉਹ ਆਸੇ ਪਾਸਿਆਂ ਤੇ ਵੱਡੇ ਹੁੰਦੇ ਹੈਗੇ ਉਹ ਖੁੱਡ ਜੇ, ਉਹ ਕਰਨਗੇ।
ਬਣਾਇਆ ਹਾਂ ਓਏ, ਟਰਾਲੀ ਭਰਦਾ ਹੁਣ।
ਬਾਕੀ ਤੁਸੀਂ ਵਿਊ ਦੇਖੋ, ਅੱਧੇ ਬੰਦੇ ਆਪਣੇ ਆਉਣ ਵਾਲੇ ਨੇ
ਉਹ ਪਹਿਲੀ ਕਰਦੇ ਆ।
ਹਾਂ, ਪਹਿਲੀ ਆ ਉਹ ਨਿਰਮਲ ਨੇ
ਤੇ ਅੱਧੇ ਕੁ ਆ ਗਏ। ਤੇ ਆਹ ਮੱਕ ਆ ਦੇਖੋ, ਕਰੋ ਦਰਸ਼ਨ ਕਰੋ ਤੁਸੀਂ ਮੱਕ ਦੇ। ਮਾਰਦਾ ਨਾ ਲਿਸ਼ਕਾਂ, ਹੁਣ ਮਰਵਾ ਦਾਂਗੇ ਲਿਸ਼ਕਾਂ। ਖਰਚਾ
ਉਹ ਰੌਲਾ ਪਤਾ ਨਹੀਂ ਕੀ ਕਹਿੰਦਾ ਕਿ ਘੰਟਾ ਨਹੀਂ ਲੱਗਣ ਦਿੱਤਾ ਮੇਰਾ
ਸੈੱਟ ਕਰੀ ਜਾਂਦੇ ਹਜੇ ਤਾਂ ਮਸ਼ੀਨ ਪੱਟੂ
ਪਲ ਉਹ ਪਾਲ ਲੈਣ ਤੇ ਮੈਂ ਟਰੈਕਟਰ ਇੱਧਰ ਹੁੰਦਾ, ਟਰਾਲੀ ਇੱਧਰ ਹੁੰਦੀ ਸੀ, ਜੀ ਕੱਢਦੀ ਨਹੀਂ ਸੀ।
ਇਹ ਭਾਈ ਕਿੱਲੇ ਚੋਂ ਕਿੰਨੀਆਂ ਟਰਾਲੀਆਂ ਭਰ ਜਾਂਦੀਆਂ ਨੇ? ਪੂਰਾ ਲੱਗਿਆ ਹੋਵੇ, ਜੇ ਮਾੜਾ ਹੋਵੇ।
ਆਏ ਪੁੱਛੀ ਜਾਂਦੇ ਆ।
ਇਹ ਬਾਜੀ ਚੰਗਾ, ਪੰਜਾਬ ਦੇ ਵਿੱਚ ਬਾਰਾਂ ਟਰਾਲੀਆਂ ਹੁੰਦੀਆਂ ਨੇ ਕਿੱਲੇ ਦੀਆਂ।
ਨਹੀਂ ਮੈਂ ਆਇਆ ਓਏ, ਪੰਜਾਬ ਦੇ ਪਾਣੀ ਮਿੱਠੇ ਨੇ ਤੇ ਖਾਰੇ ਪਾਣੀ ਦੀਆਂ ਕਿੱਥੋਂ ਮੱਕ ਹੋ ਜੂਗਾ ਯਾਰ?
ਪੰਜਾਬ ਨਾਲ ਕਿੱਥੇ ਰਾਜੀ ਆਪਣੇ ਤਾਂ ਹੁਣ ਉਰੇ ਹੋਣਾ
ਹੈ
ਆ ਮੰਗਿਆ ਇੱਕ ਗੱਲ ਆ,
ਚਾਰ।
ਹਾਂ,
ਪਿਛਲੇ ਸਾਲ ਨਾਲ ਲੋਕਾਂ ਨੂੰ ਐਤਕੀ ਹਿਸਾਬ ਵੀ ਹੈਗਾ, ਜਦ ਅੱਠ ਸੌ ਰੁਪਏ ਘੰਟਾ ਚੱਲੀ ਗਿਆ ਪਿਛਲੇ ਸਾਲ। ਉਹ ਪਤਾ ਕੀ ਕਹਿੰਦਾ?
ਹਿਸਾਬ ਆਇਆ ਮੇਰੀ ਹਿਸਾਬ
ਕਹਿੰਦਾ ਲਗੜ ਵਧੀਆ ਹੁੰਦੀ ਇਹਦੇ ਨਾਲ ਮਿੱਟੀ ਨਹੀਂ
ਲੈ ਸੁਣੀ ਚੱਲੋ ਇਹਨਾਂ ਦੀਆਂ ਹੁਣ ਤੁਸੀਂ।
ਹਿਸਾਬ ਪਤਾ ਕਿਹਨੂੰ ਆਇਆ ਹਿਸਾਬ?
ਪੜਦਾ, ਅੱਗੋਂ ਲੈ ਜਾ ਕਰੇ।
ਆ ਇੱਕ ਤਾਂ ਆਇਆ ਸ਼ਿੰਬਲ ਨੂੰ, ਇੱਕ ਆਇਆ ਪ੍ਰਧਾਨ ਨੂੰ। ਮੱਕ ਦੇ ਚੋਕ ਹੋ ਗਈ ਉੱਥੇ
ਫਾਇਦਾ ਕਰਤੀ ਥੱਲੇ ਓਏ।
ਕੱਖਾਂ 'ਚ।
ਸੁਣੀ ਚੱਲੋ, ਸਿਫਤਾਂ ਕਰੀ ਜਾਂਦੇ ਨੇ ਮੱਕ ਵਾਲਿਆਂ ਦੀਆਂ।
ਕਾਲਾ ਕਾਲਾ ਹੋਰ ਪਾਸੇ ਲਾ ਦਿਆ ਕਰੇ ਪਿਆਰੇ ਕਾਲਾ, ਰੁਕ ਜਾ, ਇਹਨੂੰ ਪੁੱਛ।
ਕਰਨਾ ਤੇ ਲੋੜ ਹੀ ਨਹੀਂ ਪੈਂਦੀ।
ਤਾਂ ਮਸ਼ੀਨ ਕਰੋ ਚੈੱਕ।
ਇਹ ਕਿਹੜਾ ਤੂੜੀ ਵਾਲੀ ਆ ਵੀ ਰੀਲ ਪੈਂਦੀ ਐ ਚ ਉਹ ਕਿਹੜਾ ਤੂੜੀ
ਹਾਂ ਇਹ ਨਾ ਇਹ ਯਾਰਾ ਖਰਾਬ ਕਰ ਦੇਗਾ, ਇਹਨੂੰ ਸਾਫ਼ ਕਰ ਯਾਰ।
ਬਾਹਰ ਰੱਖ ਦੇ ਦੋ ਦਿਨ ਨਾਲ।
ਅੱਛਾ, ਸਾਫ਼ ਕਰ ਲਓ।
ਦੇਖਦੇ ਆ ਉਹ ਕਿਵੇਂ ਕੁੱਤਾ ਡੀਲੇ ਨੂੰ ਹੋਣੀ ਗਾਹਾਂ ਨੂੰ ਦਵਾ ਕੇ
ਚਾਚਾ ਕੀ ਕਹਿੰਦਾ ਮੱਕ?
ਮੱਕ ਤਾਂ ਭਰਾਵਾ ਪੁੱਛ ਹੀ ਨਾ,
ਕਿਵੇਂ ਕਹਿੰਦਾ ਬਾਈ ਜੀ
ਹਾਂ, ਹੱਸਿਆ ਨਾ ਕਰ ਯਾਰ ਤੂੰ ਆ।
ਗਾਹਾਂ ਨੂੰ।
ਮੱਕ ਆਪਣੇ ਕਾਮਯਾਬ ਨਹੀਂ ਹੈਗਾ ਪੁੱਤ ਨਾ,
ਕਿਉਂ ਪੰਜਾਬ 'ਚ ਹੀ ਕਾਮਯਾਬ ਆ ਨਾ?
ਆਪਣੇ ਕਾਮਯਾਬ ਨਹੀਂ ਹੈਗਾ। ਇਹ ਪੰਜਾਬ ਵਾਲਿਆਂ ਨੇ ਰੀਸ ਲਾਤੀ ਹਰਿਆਣੇ ਵਾਲਿਆਂ ਨੂੰ,
ਹਾਂ, ਹਰਿਆਣਾ ਵਾਲਿਆਂ ਨੇ ਫਾਨਾ ਲੈ ਲਿਆ।
ਹਰਿਆਣੇ ਵਾਲਿਆਂ ਨੇ ਕੱਲੀਆਂ ਛੱਲੀਆਂ ਛੱਲੀਆਂ ਵੇਖ ਲਈਆਂ, ਮੱਕ ਦੇਖਿਆ ਨਹੀਂ ਵੀ ਇਹਦੀ ਹਾਈਟ ਕਿੰਨੀ ਕੁ ਹੈ। ਹੈਂ
ਮੱਕ ਦਿਖਾ ਦਈਏ ਫਿਰ।
ਮੱਕ ਦਿਖਾ ਪੁੱਤ ਤੇ ਮੈਨੂੰ ਆਲਾ ਦਾ ਕੋਹ ਕੋਹ ਤੇ ਦਾ ਦਾਣਾ ਹੈ।
ਛੱਲੀ 'ਚ ਜਾ ਕੇ ਦੇਖ, ਉਹ ਕੋਹ ਤੇ ਦਾਣਾ ਹੈ।
ਲੈ ਬਾਈ, ਆਹ ਸਾਡਾ ਹਰਿਆਣੇ ਦੇ ਰਹਿਣ ਵਾਲੇ ਆ ਅਸੀਂ, ਠੀਕ ਆ। ਪਾਣੀ ਇੱਥੇ ਦੋ ਨੰਬਰ ਹੀ ਆ, ਡੂਢ ਦੋ ਨੰਬਰ ਆ। ਤੇ ਮੱਕ ਦਾ ਹਾਲ ਦੇਖ ਲਓ ਵੀ ਕਿਹੋ ਜਿਹਾ ਮੱਕ ਆ। ਪਹਿਲਾਂ ਤਾਂ ਇਹਦੇ ਵਿੱਚ ਕੱਖ ਦੇਖ ਲਓ, ਕੱਖ ਤਾਂ ਤੁਹਾਨੂੰ ਦਿਖ ਹੀ ਨਹੀਂ ਰਿਹਾ ਹੋਣਾ ਮੈਨੂੰ ਤਾਂ ਲੱਗਦਾ।
ਦੇਖੋ, ਮੇਰੀ ਗੱਲ ਸੁਣੋ, ਇਹ ਇਹ ਮੱਕ ਵਾਲਾ ਹਾਲ ਹੈ, ਇਹ ਮੱਕ ਦਾ ਹਾਲ ਹੈ। ਇਹ ਲੈ। ਮੱਕ ਇਹਦੇ 'ਚ ਕੀ ਕਰੂਗਾ ਦੱਸ, ਕਰੂਗਾ ਹੈ? ਇਹ ਸਾਡੇ ਲੋਕ ਨਾ ਬਸ ਹਰਿਆਣੇ ਦੇ ਜਮਾ ਪਾਗਲ ਹੋ ਰਹੇ ਨੇ। ਹਾਂ,
ਤੇ ਖੜ ਜਾ, ਮੈਂ ਦਿਖਾਉਣਾ ਇਹ ਛੱਲੀਆਂ ਵੀ ਦਿਖਾਉਣਾ, ਇਹ ਛੱਲੀ ਆ।
ਆਹ ਦੇਖੋ, ਮੈਂ ਦਿਖਾਉਂਦਾ ਇਹ ਆਹ ਪੂਰੇ ਸਿਰੇ ਦੀ ਛੱਲੀ ਲੱਗਦੀ ਹੈ, ਪੂਰੇ ਸਿ- ਸਿਰੇ ਦੀ ਹੈ ਨਾ ਛੱਲੀ ਇਹ।
ਪਹਿਲਾਂ ਦੇਖ ਆਪਣਾ ਮੱਕ। ਹਾਂ, ਛੱਲੀ ਤਾਂ ਵਧੀਆ ਯਾਰ ਇਹ।
ਇਹ ਆਹ ਵੇਖ ਲੈ, ਇਹਦੇ ਚ ਕੋਈ ਸਵਾਹ ਨਿਕਲੂ? ਲੈ ਦੇਖ ਲਓ, ਇਹ ਦਾਣਾ ਵੇਖ ਲੈ, ਦੇ ਕਿੱਥੇ ਦਾਣਾ ਇਹਦੇ, ਲੈ।
ਆ ਦੇਖੋ ਛੱਲੀਆਂ ਬਾਈ, ਗੱਲ ਤਾਂ ਸਹੀ ਹੈ ਯਾਰ, ਹਨਾ।
ਹਾਂ, ਇਹ
ਤੂੰ ਆਹ ਥੱਲੀ ਤੇ ਉਹ ਕਰ ਯਾਰ, ਫੋਟੋ ਬਣਾ ਯਾਰ ਇਹ ਤੇ।
ਉਹ ਕੋਈ ਵਧੀਆ ਛੱਲੀ ਤੋੜਨਾ ਯਾਰ ਪਰ
ਆ ਜਾ, ਵਧੀਆ। ਲੈ ਮੈਂ ਤੈਨੂੰ ਹੋਰ ਦਿਖਾ, ਮੇਰੀ
ਆਹ ਆਹ ਕਰੇ ਵੀਡੀਓ।
ਉਹ ਤਾਂ
ਗੱਲ ਸੁਣ,
ਹਾਂ ਹਾਂ,
ਤਗੜੀ ਛੱਲੀ ਤੋੜ ਕੋਈ।
ਇਹ ਆਹ ਤੁਹਾਨੂੰ ਇਹ ਕੈਮਰੇ ਦੇ ਵਿੱਚ ਅਹ, ਭਾਈ ਸਾਹਿਬ ਦਿਖਾ ਰਿਹਾ, ਇਹ ਤੁਹਾਨੂੰ ਸਟੈਂਡਰਡ ਦੀ ਪੂਰੀ ਐ ਛੱਲੀ ਲੱਗਦੀ ਹੈ ਵੀ ਇਹਦੇ ਚ ਦਾਣਾ ਹੈ।
ਆ ਦੇਖ ਲੈ, ਹੈਗਾ ਫਿਰ ਇਹ ਚ ਤਾਂ, ਇਹ ਚ ਤਾਂ ਹੈਗਾ।
ਹੈਗਾ ਹੈਗਾ, ਆ ਦੇਖ ਲਾ, ਇਹ ਆ ਮੈਨੂੰ ਲੱਗਦਾ ਪੂਰਾ ਹੀ ਭਰਿਆ ਪਿਆ। ਵੇਖ, ਆ ਦੇਖੋ ਭਾਈ, ਇਹ ਆ ਦੇਖ ਲਓ, ਵੈਸੇ ਟੁੱਟ ਗਿਆ, ਪੰਜ ਦਾਣੇ ਨਹੀਂ ਹੈਗੇ।
ਇੱਧਰ ਵੀ ਦੇਖੋ।
ਲੈ ਸਿਰੇ ਦੀ ਛੱਲੀ ਹੈ। ਇਹ ਹੱਸਣ ਵਾਲੀ ਗੱਲ ਨਹੀਂ ਭਾਜੀ, ਹੱਸਣ ਵਾਲੀ ਗੱਲ ਨਹੀਂ ਹੈਗੀ।
ਲੈ ਯਾਰ, ਐ ਹੁਣ ਆਪਾਂ ਆਪਾਂ ਮੱਕ ਦੀ ਪ੍ਰਮੋਸ਼ਨ ਕਰ ਰਹੇ, ਤੂੰ ਬੇਇੱਜ਼ਤੀ ਕਰੀ ਜਾਂਦਾ ਆਪਣੇ ਮੱਕ ਦੀ।
ਨਹੀਂ, ਉਹੀ ਤਾਂ ਗੱਲ ਹੈ ਵੀ ਸਾਨੂੰ ਪਤਾ ਨਹੀਂ ਹੈਗਾ।
ਆ ਤਾਂ ਬਈ ਉਹਦੇ ਕੋਲ ਮਕੜੇ ਦੀ ਪੈ ਜੂਗੀ ਵਿੱਚ ਹੈ ਚਾਰ
ਐ ਮੱਕ ਦਾ ਨਾ।
ਕਹਿੰਦੇ ਪ੍ਰਮੋਸ਼ਨ ਕਰਦੇ ਨੇ।
ਹਰ ਮਕੜਾ ਸਮਾਖ,
ਇੱਧਰ ਦੇਖ ਲਓ, ਇਹ
ਹਾਂ,
ਇਹ ਤਿੰਨ ਚਾਰ ਘੰਟਾ ਪੂਰੀ ਤਾਕਤ ਬਣੂ ਇਹਦੀ,
ਆਹ ਵੇਖ ਲਓ,
ਲੈ ਭਾਈ ਦੇਖ ਲਓ ਸਾਡੇ ਵਾਲੇ ਮੱਕ,
ਇਹ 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 ਮੱਕ ਹੈ।
ਜਮਾਨ ਮੱਕੀ ਦੇ ਬਰਾਬਰ।
ਠੀਕ ਆ। ਤੇ ਉਹ ਦੇਖੋ
ਦੇਖ, ਇਹ ਦੇਖ, ਮੱਕ ਵੱਡਿਆ ਕਿ ਮਕੜਾ ਵੱਡਿਆ, ਮੈਨੂੰ ਇਹ ਦੱਸੋ ਪਹਿਲਾਂ। ਇਹ ਕਿੱਥੋਂ ਦਾਣੇ ਪੈਦਾ ਕਰੂਗੀ?
ਉਧਰ ਮਸ਼ੀਨ ਵੀ ਉਧਰ ਪਹੁੰਚ ਗਈ, ਉਹ ਵੀ ਮੈਂ ਤੁਹਾਨੂੰ ਕੋਲੇ ਜਾ ਕੇ ਦਿਖਾਉਣਾ ਉਹਦੇ।
ਹਾਂ, ਤੋਬਾ ਤੋਬਾ ਭਾਈ।
ਲਓ ਬਾਈ ਦੇਖੋ ਮਸ਼ੀਨ ਚੱਲਦੀ, ਮਗਰੀ ਟਰਾਲੀ ਪਾਤੀ ਅੱਜ ਤਾਂ ਇਹਦੇ। ਉਹ ਦੇਖੋ ਆਉਂਦਾ ਨਾ ਫਕਾਰੇ ਮਾਰਦਾ। ਇਹ ਤਾਂ ਉਹੀ ਕਹਿੰਦੇ ਰਹਿੰਦੇ ਨੇ, ਇਹ ਤਾਂ ਉਹੀ ਕਹਿੰਦੇ ਰਹਿੰਦੇ ਨੇ ਵੀ ਮੱਕ ਹੋਇਆ ਨਹੀਂ। ਉਹ ਦੇਖੋ ਨਾਲ ਹੀ ਪੂਰੀ ਭਰ ਭਰ ਆਉਂਦੀ ਆ, ਠੀਕ ਹੈ। ਇਹਦਾ ਹੁਣ ਦੂਜਾ ਵੀ ਦਿਖਾਵਾਂਗੇ। ਆ ਕਿਉਂ ਕੂਕਦਾ ਨਾ ਟਰੈਕਟਰ ਆ ਫੇ ਕਹਿੰਦਾ ਪਾਉਣਾਗਾ, ਇੱਧਰ ਵੀ ਖੜਾਗਾ,
ਇਹ ਕਿੱਲੇ ਦੀ ਵੀ ਟਰਾਈ ਮਾਰ ਲਓ ਭਾਵੇਂ ਛੱਲੀ ਦੀ।
ਇਹਦੀ ਵੀ ਟਰਾਈ ਮਾਰਾਂਗੇ।
ਆ ਜਾਓ।
ਲਓ ਭਰਾਵਾ, ਐਨੀ ਕੁ ਹੋ ਗਈ ਟਰਾਲੀ ਤੇ ਹੁਣ ਥੱਬੇ ਲਾਉਣ ਲੱਗ ਗਏ ਮੁੰਡੇ। ਠੀਕ ਆ, ਕਰੋ ਚੈੱਕ ਰਿਪੋਰਟ। ਪੈਂਦਾ ਨਾ ਖੌਰੂ, ਆਈ ਪਾਉਂਦਾ ਮੱਕ ਦਾ ਫਿਰ ਖੌਰੂ। ਆਹ ਦੇਖੋ, ਇੱਕੋ ਦਮ ਹੀ ਖਿੱਚਦਾ, ਰੁਕ ਜਾ। ਤਿਆਰ ਬਰ ਤਿਆਰ ਖੜੇ ਨੇ ਗੱਭਰੂ। ਇੱਕ ਬੰਦੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਇਹ, ਇਹਦਾ ਅੱਧਾ ਪਿੰਡ ਚਾਹੀਦਾ ਇਹਦੇ ਵਾਸਤੇ। ਉਹ ਬਾਈ ਇਧਰੋਂ ਪਹਿਲੀ ਟਰਾਲੀ ਭਰਤੀ ਤੇ ਦੂਜੀ ਟਰਾਲੀ ਲਾਤੀ, ਠੀਕ ਹੈ। ਤੇ ਬਾਕੀ ਤੁਹਾਨੂੰ ਸਾਰਾ ਚੈੱਕ ਕਰਾਵਾਂਗੇ, ਤੇ ਬਣੇ ਰਹੋ ਬਲੌਗ ਨਾਲ ਤੇ ਸਪੋਰਟ ਕਰੋ, ਸ਼ੇਅਰ ਕਰੋ, ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਤੁਸੀਂ ਸਪੋਰਟ ਕਰਦੇ ਹੋ ਤਾਂ ਹੀ ਹੌਸਲੇ ਪੈਂਦੇ ਆ ਭਰਾਵਾ। ਤੇ ਉਧਰ ਦੇਖੋ ਰੂਟਾਵੇਟਰ ਟਰੈਕਟਰ ਦੇਸਾਂ ਦੇ ਅੱਧੇ ਪਿੰਡ ਦੇ ਟਰੈਕਟਰ ਇਕੱਠੇ ਹੋ ਗਏ ਇੱਥੇ, ਅੱਧੇ ਪਿੰਡ ਦੇ ਬੰਦੇ ਹੋ ਗਏ। ਤੇ ਚਲੋ ਠੀਕ ਆ, ਨਾਲ ਨਾਲ ਬਣੇ ਰਹੋ, ਫਿਰ ਕਰਾਉਣੇ ਚੈੱਕ ਤੁਹਾਨੂੰ ਅੱਗੇ ਵੀ। ਇੱਕ ਹੋਰ ਟਰਾਲੀ ਆ ਗਈ ਤੇ ਰਾਤ ਵਾਲੀਆਂ ਟਰਾਲੀਆਂ ਚੱਲ ਪਈਆਂ ਹੁਣ। ਦੇਖੋ, ਲਓ ਬਾਈ ਕਰੋ ਚੈੱਕ। ਉਮੀਦ ਕਰਦਾ ਵੀ ਤੁਹਾਨੂੰ ਬਲੌਗ ਅੱਜ ਵਾਲਾ ਪਸੰਦ ਆਇਆ ਹੋਊ। ਸਪੋਰਟ ਕਰਿਓ, ਸ਼ੇਅਰ ਕਰਿਓ। ਅੱਛਾ, ਰਾਤ ਨੂੰ ਬਾਰਾਂ ਇੱਕ ਵੱਜ ਜੂ, ਠੀਕ ਹੈ ਜੀ। ਤੇ ਬਸ ਅੱਜ ਆਪਾਂ ਇੰਨਾ ਕੀ ਬਣਾਵਾਂਗੇ। ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰ ਦਿਓ।